ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਬਹੁਤ ਹੀ ਵੱਡੀ ਖੁਸ਼ਖਬਰੀ ਸੁਣਾਉਣ ਜਾ ਰਿਹਾ ਹਾਂ, ਜੋ ਕਿ ਸੁਤੰਤਰਤਾ ਦਿਵਸ 2024 ਦਾ ਜੋ ਪ੍ਰੋਗਰਾਮ ਮੁੰਡਿਆਂ ਵਾਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਦੂਲਗੜ੍ਹ ਵਿਖੇ ਮਨਾਇਆ ਜਾਵੇਗਾ। ਸੋ ਜੋ ਪਹਿਲਾਂ ਸੁਤੰਤਰਤਾ ਦਿਵਸ ਅਤੇ ਗਣਤੰਤਰਤਾ ਦਿਵਸ Sardar Balraj Singh Bhundar Memorial University College, Khaira Road, Sardulgarh ਵਿਖੇ ਮਨਾਇਆ ਜਾਂਦਾ ਸੀ। ਸੋ ਇਹ ਇਸ ਦੇ ਰਿਲੇਟਡ ਮੈਂ ਵੀਡੀਓ ਪਹਿਲਾਂ ਵੀ ਜੋ ਰਾਮਲੀਲਾ ਦੇ ਰਿਲੇਟਡ ਮੈਂ ਵੀਡੀਓ ਪਾਈ ਸੀ, ਉਦੋਂ ਵੀ ਪਾਈ ਸੀ। ਸੋ ਇਸ ਮੰਗ ਨੂੰ ਜੋ ਸਾਡੇ ਸਰਦੂਲਗੜ੍ਹ ਦੇ ਮਾਨਯੋਗ SDM ਨਿਤੀਸ਼ ਜੈਨ ਜੀ ਨੇ ਜੋ ਮੰਗ ਨੂੰ ਪ੍ਰਵਾਨ ਕੀਤਾ ਹੈ, ਕਬੂਲ ਕੀਤਾ ਹੈ, ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਦੋਂ ਕਿ ਮੈਂ ਜੋ 26 ਜਨਵਰੀ ਦਾ ਪ੍ਰੋਗਰਾਮ ਕਵਰੇਜ ਕਰ ਰਿਹਾ ਸੀ ਇਸ ਵਾਰ 2024 ਦੇ ਵਿੱਚ, ਤਾਂ ਉੱਥੇ ਅਲੱਗ-ਅਲੱਗ ਪੱਤਰਕਾਰਾਂ ਨੇ ਜੋ ਸਵਾਲ ਆਪਦੇ ਹਿਸਾਬ ਨਾਲ ਕੀਤੇ ਸੀ। ਸੋ ਮੈਂ ਵੀ ਉਹਨਾਂ ਅੱਗੇ ਇਹ ਮੰਗ ਰੱਖੀ ਸੀ ਕਿ ਜੋ ਸੁਤੰਤਰਤਾ ਦਿਵਸ ਅਤੇ ਗਣਤੰਤਰਤਾ ਦਿਵਸ ਦਾ ਜੋ ਪ੍ਰੋਗਰਾਮ ਸਾਡੇ ਮੁੰਡਿਆਂ ਵਾਲੇ ਸਰਕਾਰੀ ਸੀਨੀਅਰ ਸੈਕੰਡਰੀ ਸਰਦੂਲਗੜ੍ਹ ਵਿਖੇ ਮਨਾਇਆ ਜਾਵੇ, ਕਿਉਂਕਿ ਜੋ ਬੱਚਿਆਂ ਨੂੰ ਐਡੀ ਦੂਰ ਆਉਣਾ ਔਖਾ ਹੈ, ਤਾਂ ਜੋ ਸਾਡੇ ਸ਼ਹਿਰ ਦੇ ਵੀ ਨੇੜੇ ਹੋਣ ਕਰਕੇ ਉੱਥੇ ਜਾ ਸਕਣ ਤੇ ਛੋਟੇ ਬੱਚਿਆਂ ਨੂੰ ਵੀ ਜਾਣਾ ਸੌਖਾ ਹੋ ਸਕੇ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ ਅਤੇ ਬਾਕੀ ਜੋ ਮਾਹੌਲ ਦੇ ਹਿਸਾਬ ਨਾਲ ਵੀ ਜੋ ਛੋਟੇ ਛੋਟੇ ਬੱਚੇ ਜਾਂਦੇ ਨੇ ਜਾਂ ਕੋਈ ਚੁੱਕ ਕੇ ਲੈ ਜਾਂਦਾ ਹੈ, ਜੋ ਹੋਰ ਲੈ ਜਾਂਦਾ ਹੈ, ਤੇ ਮਾਤਾ ਪਿਤਾ ਨੂੰ ਐਂ ਹੁੰਦਾ ਕਿ ਜੋ ਬੱਚੇ ਸਾਡੇ ਸੁਤੰਤਰਤਾ ਦਿਵਸ ਜਾਂ ਗਣਤੰਤਰਤਾ ਦਿਵਸ ਉਹ ਪ੍ਰੋਗਰਾਮ ਦੇਖਣ ਗਏ ਨੇ ਤੇ ਪਰ ਉੱਥੇ ਘਟਨਾ ਕੁਝ ਹੋਰ ਹੀ ਵਾਪਰ ਜਾਂਦੀ ਹੈ। ਸੋ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਂ ਮੰਗ ਕੀਤੀ ਸੀ। ਬਾਕੀ ਜੋ ਸਾਡੇ ਦਰਸ਼ਨ ਸਰ ਜੀ ਨੇ, ਜੋ ਸਰਦੂਲਗੜ੍ਹ ਵਿਖੇ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦੇ ਨੇ, ਸੋ ਉਹਨਾਂ ਨੂੰ ਵੀ ਮੈਂ ਆਖਿਆ ਸੀ ਕਿ ਜੋ ਇਹ ਦੋਨੋਂ ਪ੍ਰੋਗਰਾਮ ਸਾਡੇ ਮੁੰਡਿਆਂ ਵਾਲੇ ਸਰਕਾਰੀ ਸੈਕੰਡਰੀ ਸਕੂਲ ਦੇ ਵਿੱਚ ਮਨਾਏ ਜਾਣ, ਤਾਂ ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ SDM ਸਾਹਿਬ ਕੋਲ ਕੱਲ੍ਹ ਹੀ ਅਸੀਂ 25 ਜਨਵਰੀ ਨੂੰ ਅਸੀਂ ਮੰਗ ਨੂੰ ਲੈ ਕੇ ਅਸੀਂ ਗਏ ਸੀ, ਤਾਂ ਉਹਨਾਂ ਨੇ ਕਿਹਾ ਕਿ ਜੋ ਗਰਾਊਂਡ ਖਰਾਬ ਸੀ, ਗਰਾਊਂਡ ਦੀ ਅਸੀਂ ਜੋ ਰਿਪੇਅਰ ਕਰਵਾ ਦਿੱਤੀ ਹੈ। ਜੋ ਦੋਨੋਂ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਮਨਾਏ ਜਾਇਆ ਕਰਨਗੇ, ਤਾਂ ਉਹਨਾਂ ਨੇ ਵੀ ਮੈਨੂੰ ਇਸ ਗੱਲ ਦਾ ਭਰੋਸਾ ਦਿੱਤਾ। ਸੋ ਮੈਂ ਬਹੁਤ ਬਹੁਤ ਮਾਨਯੋਗ SDM ਨਿਤੀਸ਼ ਜੈਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਸਰਦੂਲਗੜ੍ਹ ਸ਼ਹਿਰ ਦੀ ਤਰਫੋਂ ਤੇ ਆਪਣੇ YouTube channel ਦੀ ਤਰਫੋਂ, ਜੋ ਇਸ ਮੰਗ ਨੂੰ ਪ੍ਰਵਾਨ ਕੀਤਾ ਹੈ। ਤਾਂ ਇਹ ਜੋ ਮੈਂ ਤੁਹਾਨੂੰ ਖੁਸ਼ਖਬਰੀ ਸੁਣਾਉਣੀ ਚਾਹੁੰਦਾ ਸੀ, ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਤਾਂ ਦੁਬਾਰਾ ਦੱਸ ਦੇਵਾਂ ਕਿ ਜੋ ਗਣਤੰਤਰਤਾ ਦਿਵਸ ਅਤੇ ਸੁਤੰਤਰਤਾ ਦਿਵਸ ਦਾ ਪ੍ਰੋਗਰਾਮ ਜੋ ਮੁੰਡਿਆਂ ਵਾਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਦੂਲਗੜ੍ਹ ਵਿਖੇ ਮਨਾਇਆ ਜਾਵੇਗਾ ਹਰ ਸਾਲ ਦੀ ਤਰ੍ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੈ ਹਿੰਦ।